ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਸੀ ਨਾ ਕਿ ਮੈਂ ਤੁਹਾਨੂੰ ਕਢਾਈਆਂ ਦੱਸੂੰਗੀ ਹੱਥ ਦੀਆਂ, ਜਿਵੇਂ ਆਪਾਂ ਪਹਿਲਾਂ ਮੰਮਾ ਮੇਰੇ ਹੋਣੀ ਜਾਂ ਨਾਨੀ ਜੀ, ਦਾਦੀ ਜੀ ਸਾਰੇ ਕੱਢਦੇ ਹੁੰਦੇ ਸੀਗੇ, ਹਨਾ। ਤੇ ਮੈਂ ਆਪਣੀ ਮੰਮਾ ਦੇ ਕੋਲੋਂ ਹੀ ਸਿੱਖਿਆ ਸੀਗਾ, ਜਿੰਨਾ ਵੀ ਟਾਂਕਾ ਘਰ ਮੰਮਾ ਕੱਢਦੇ ਹੁੰਦੇ ਸੀ, ਜਿੱਦਾਂ ਵੀ ਕਢਾਈ ਦਾ ਨਾ, ਤੇ ਮੈਂ ਉਹਨਾਂ ਨੂੰ ਕਹਿਣਾ ਹਨਾ ਕਿ ਮੈਨੂੰ ਵੀ ਦੱਸੋ। ਤੇ ਸੋ ਜਿੱਦਾਂ ਮੈਨੂੰ ਉਹਨਾਂ ਨੇ ਸਿਖਾਇਆ ਤੇ ਜਿੰਨਾ ਕੁ ਮੈਨੂੰ ਆਉਂਦਾ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਜਿਹੜਾ ਕਿ ਅੱਜ ਕੱਲ੍ਹ ਤੇ ਵੈਸੇ ਇਹ ਵੀ ਨਹੀਂ ਪਤਾ ਹੋਣਾ ਕਈਆਂ ਨੂੰ ਕਿ ਹਨਾ ਇਹ ਵਾਲਾ ਟਾਂਕਾ ਕਿਹੜਾ ਆ। ਬਹੁਤ ਘੱਟ ਲੋਕਾਂ ਨੂੰ ਪਤਾ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਬਿਲਕੁਲ ਹੀ ਨਹੀਂ ਪਤਾ ਕਿ ਇਹਨੂੰ ਟਾਂਕੇ ਨੂੰ ਕੀ ਕਹਿੰਦੇ ਆ। ਮੇਰੀ ਖੁਦ ਬੇਟੀ ਨੂੰ ਨਹੀਂ ਪਤਾ ਹੈਗਾ, ਠੀਕ ਹੈ ਜੀ। ਤੇ ਇਸ ਲਈ ਮੈਂ ਇਹ ਟਾਂਕਾ ਜਿਹੜਾ ਦੱਸਣ ਜਾ ਰਹੀ ਹਾਂ, ਇਹ ਤੇ ਤੁਹਾਨੂੰ ਕਈਆਂ ਨੂੰ ਪਤਾ ਹੋਏਗਾ, ਕਈਆਂ ਨੂੰ ਨਹੀਂ ਵੀ ਪਤਾ ਹੋਏਗਾ। ਇਹਨੂੰ ਕਹਿੰਦੇ ਨੇ ਸਿੰਧੀ ਟਾਂਕਾ, ਜਿਹਦੇ ਕਿ ਆਪਾਂ ਲੋਕ ਸੂਟ ਵੀ ਕੱਢਦੇ ਸੀ, ਚਾਦਰਾਂ ਵੀ ਕੱਢੀਆਂ ਸੀ। ਮੈਂ ਤੁਹਾਨੂੰ ਇੱਕ ਪੁਰਾਣੀ ਚਾਦਰ ਦਾ ਵਲੌਗ ਵੀ ਪਾਇਆ ਹੋਇਆ ਆ, ਜਿਹੜੀ ਕਿ ਇਸ ਟਾਂਕੇ ਦੇ ਨਾਲ ਕੱਢੀ ਹੋਈ ਆ। ਉਹ ਵਾਈਟ ਚਾਦਰ ਹੈ ਤੇ ਬੈੱਡ ਸ਼ੀਟ ਸਿੰਗਲ ਸੀਗੀ ਤੇ ਉਹ ਬਲੂ ਜਿਹੇ ਥ੍ਰੈਡ ਦੇ ਨਾਲ ਕੱਢੀ ਹੋਈ ਆ। ਤੇ ਆ ਮੈਂ ਕੱਢਣ ਲੱਗੀ ਆ ਜੀ ਸਿੰਧੀ ਟਾਂਕਾ। ਇਹਦੇ ਲਈ ਮੈਂ ਲਿਆ ਹੋਇਆ ਜੀ ਐਂਕਰ ਦਾ ਥ੍ਰੈਡ, ਜਿਹੜੀਆਂ ਇਹ ਵੀ ਕਿ ਗੁੱਛੀਆਂ ਜਿਹੀਆਂ ਆਉਂਦੀਆਂ ਹੁੰਦੀਆਂ ਐਂਕਰ ਦੀਆਂ, ਮੈਂ ਉਹ ਲਈ ਆ, ਕਿਉਂਕਿ ਇਹ ਵੀ ਸੂਤੀ ਹੁੰਦਾ ਆ, ਕਾਟਨ ਦਾ ਥ੍ਰੈਡ ਹੁੰਦਾ ਆ ਇਹ। ਤੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਪਿਆਰਾ ਬਣਿਆ ਡਿਜ਼ਾਈਨ। ਇਹਦੀ ਬੈਕ ਸਾਈਡ ਬਿਲਕੁਲ ਵੀ ਦੇਖੋ ਕੋਈ ਵੀ ਖਲਾਰਾ ਨਹੀਂ ਹੈਗਾ। ਬੈਕ ਸਾਈਡ ਦੇਖੋ, ਇੱਕ ਦੋ ਤਿੰਨ ਚਾਰ, ਬਸ ਚਾਰ ਟਾਈਮ ਹੀ ਥ੍ਰੈਡ ਬੈਕ ਸਾਈਡ ਤੋਂ ਨਿਕਲਿਆ ਹੋਇਆ। ਤੇ ਚਲੋ ਹੁਣ ਅਸੀਂ ਦੁਬਾਰਾ ਤੋਂ ਮੈਂ ਇਹ ਤੁਹਾਨੂੰ ਜਿਹੜਾ ਟਾਂਕਾ ਆ ਦੱਸਣ ਜਾ ਰਹੀ ਹਾਂ। ਜਦੋਂ ਅਸੀਂ ਇਹਨੂੰ ਛਪਵਾਉਂਦੇ ਹਾਂ ਤੇ ਫਿਰ ਤੇ ਬਹੁਤ ਈਜ਼ੀ ਹੋ ਜਾਂਦਾ। ਹੁਣ ਮੈਂ ਬਿਨਾਂ ਛਾਪੇ ਤੋਂ ਹਨਾ ਕੱਢ ਰਹੀ ਹਾਂ ਤੇ ਉਹ ਥੋੜ੍ਹਾ ਬਹੁਤਾ ਇੱਧਰ ਉੱਧਰ ਵੀ ਜਿਹੜਾ ਮਤਲਬ ਸੂਈ ਜਿਹੜੀ ਹੈ ਨਾ ਜਾ ਸਕਦੀ ਹੈ, ਬਸ ਇੰਨਾ ਕੁ ਲੈਣਾ ਹੁੰਦਾ ਆ। ਇਹ ਤੋਂ ਛੋਟਾ ਵੀ ਹੋ ਸਕਦਾ। ਸਪੇਸ ਜਿਹੜੀ ਆਪਾਂ ਦੇਣੀ ਹੈ ਨਾ, ਇੰਨੀ ਕੁ ਦੇਣੀ ਆ। ਇਸ ਤੋਂ ਇਲਾਵਾ ਇੱਥੇ ਵੀ ਦੇਣੀ, ਬਿਲਕੁਲ ਇਹਦੀ ਇੱਥੋਂ ਸੇਤ ਦੇ ਨਾਲ ਹੀ ਲੈ ਕੇ ਜਾਵਾਂਗੇ, ਇੱਕੋ ਜਿਹਾ ਸਪੇਸ ਦੇਵਾਂਗੇ। ਸੂਈ ਮੈਂ ਵੱਡੀ ਤਾਂ ਲਈ ਆ ਕਿ ਇਹਦੇ ਵਿੱਚ ਐਂਕਰ ਦਾ ਜਿਹੜਾ ਥ੍ਰੈਡ ਆ ਜਾ ਸਕੇ। ਇਹਨੂੰ ਥੋੜ੍ਹਾ ਜਿਹਾ ਟਾਈਟ ਰੱਖਣਾ ਆ ਤੇ ਜਦੋਂ ਅਸੀਂ ਵਿੱਚ ਇਹਦੇ ਫਿਲਿੰਗ ਕਰਨੀ ਆ, ਨੈਟ ਵਾਂਗੂ ਬਣਾਉਣਾ ਆ, ਉਹ ਅਸੀਂ ਥੋੜ੍ਹਾ ਥੋੜ੍ਹਾ ਲੂਜ਼ ਰੱਖਣਾ ਆ। ਆ ਦੇਖੋ ਕਿੰਨਾ ਪਿਆਰਾ ਲੱਗਦਾ ਪਿਆ ਨਾ। ਹੁਣ ਅਸੀਂ ਇਹਨੂੰ ਇੱਥੋਂ ਕੱਢਣਾ ਆ। ਫਸਟ ਵਾਲੇ ਨੂੰ ਇੱਥੋਂ ਕੱਢਿਆ ਸੀ, ਇਹਨੂੰ ਅਸੀਂ ਇੱਥੋਂ ਦੀ ਫਿਰ ਇੱਥੇ ਕੱਢ ਦੇਣਾ। ਆ ਦੇਖੋ, ਇੱਥੋਂ ਇੱਦਾਂ ਸੂਈ ਲਗਾਈ ਤੇ ਬਿਲਕੁਲ ਐਸੇ ਥ੍ਰੈਡ ਦੇ ਵਿੱਚ ਦੀ ਅਸੀਂ ਇੱਦਾਂ ਕੱਢਾਂਗੇ।
ਆਹ ਦੇਖੋ, ਇਹ ਸਾਡਾ ਬਣ ਗਿਆ ਇਸ ਤਰ੍ਹਾਂ ਕਰਕੇ ਇਹਦਾ ਫਸਟ ਵਾਲਾ ਪਾਰਟ। ਹੁਣ ਅਸੀਂ ਇਹਨੂੰ ਕਿੱਦਾਂ, ਮਤਲਬ ਇਹਦੇ ਵਿੱਚ ਕਿੱਦਾਂ ਨੈਟ ਜਿਹੀ ਬਣਾਉਣੀ ਆ, ਜਿਵੇਂ ਦੇਖੋ ਇਹਦੇ ਵਿੱਚ ਜਾਲੀ ਬਣੀ ਹੋਈ ਆ ਨਾ, ਦੇਖੋ ਇਹਦੇ ਵਿੱਚ ਸੂਈ ਜਾ ਰਹੀ ਆ ਅਤੇ ਤਾਂ ਹੀ ਮਤਲਬ ਪਿੱਛੇ ਬੈਕ ਸਾਈਡ ਤੋਂ ਹੈ ਨਾ ਸਪੇਸ ਪਈ ਹੋਈ ਆ। ਅਸੀਂ ਹੁਣ ਲੈਣੀ ਆ ਜੀ ਇਹ ਜਿਹੜਾ ਨੀਚੇ ਵਾਲਾ ਆ, ਇਹ ਉੱਪਰ ਵਾਲਾ ਨਹੀਂ ਲੈਣਾ ਹੈਗਾ। ਤੁਸੀਂ ਦੇਖੋ, ਇਹ ਉੱਪਰ ਵਾਲਾ ਥ੍ਰੈਡ ਨਹੀਂ ਲੈਣਾ, ਨੀਚੇ ਵਾਲੇ ਪਾਰਟ ਤੋਂ ਅਸੀਂ ਇਸ ਤਰ੍ਹਾਂ ਲੈ ਲੈਣੀ ਸੂਈ। ਇਸ ਤਰ੍ਹਾਂ ਇਹਨੂੰ ਪਹਿਲਾਂ ਲੂਜ਼ ਹੀ ਰੱਖਾਂਗੇ, ਫਿਰ ਅਸੀਂ ਇੱਧਰ ਦੀ ਇਹਨੂੰ ਕੱਢਾਂਗੇ। ਜਦੋਂ ਅਸੀਂ ਇੱਦਾਂ ਸੂਈ ਨੂੰ ਪਾ ਲਿਆ ਤੇ ਇਹਨੂੰ ਅਸੀਂ ਖਿੱਚ ਦੇਣਾ। ਦੇਖੋ, ਇਹਨੂੰ ਖਿੱਚਦੇ ਬਿਲਕੁਲ ਲੂਜ਼ ਰੱਖਣਾ ਹੈ, ਜ਼ਿਆਦਾ ਖਿੱਚਣਾ ਨਹੀਂ ਹੈਗਾ। ਫਿਰ ਅਸੀਂ ਇੱਧਰੋਂ ਵੀ ਇਸ ਤਰ੍ਹਾਂ ਨੀਚੇ ਵਾਲੇ ਤੋਂ ਹੀ ਲੈਣਾ। ਆਹ ਦੇਖੋ, ਨੀਚੇ ਤੋਂ ਲੈ ਲਿਆ। ਫਿਰ ਆ ਵੀ ਜਿਹੜੀ ਨੀਚੇ ਵਾਲੀ ਹੈ ਇੱਥੋਂ ਲੈਣਾ ਆ। ਆਹ ਦੇਖੋ, ਇਸ ਤਰ੍ਹਾਂ ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈ ਜੀ। ਪਹਿਲਾਂ ਤਾਂ ਇਹਦੇ ਬਹੁਤ ਸੂਟ ਕੱਢ ਕੱਢ ਕੇ ਪਾਏ ਸੀ ਲੋਕਾਂ ਨੇ, ਅਤੇ ਹੁਣ ਤਾਂ ਬਸ ਕੱਢੇ ਕਢਾਏ ਲਈ ਜਾ ਰਹੇ ਨੇ ਵੀ ਚਲੋ ਮਿਹਨਤ ਨਹੀਂ ਕਰਨੀ ਪੈਂਦੀ। ਨਾਲੇ ਅੱਜ ਕੱਲ੍ਹ ਬੱਚੇ ਨਾ ਸਟੱਡੀ ਕਰਦੇ ਆ, ਜੋਬ ਕਰਦੇ ਆ। ਪਿਛਲੇ ਸਮਿਆਂ ਦੇ ਵਿੱਚ ਨਾ ਕੋਈ ਸਟੱਡੀ ਕਰਦਾ ਸੀ, ਨਾ ਕੋਈ ਜੋਬ ਕਰਦਾ ਸੀ, ਅਤੇ ਫਿਰ ਆਹੀ ਕੰਮ ਕਰਨੇ ਸੀ ਸਭ ਨੇ। ਪਰ ਇਹ ਜਿਹੜੇ ਕੰਮ ਆ ਨਾ, ਫਿਰ ਵੀ ਥੋੜ੍ਹੇ ਬਹੁਤੇ ਆਉਣੇ ਚਾਹੀਦੇ ਆ, ਕਿਉਂਕਿ ਬੱਚਾ ਜੇ ਸਟੱਡੀ ਤੋਂ ਜੋਬ ਤੋਂ ਫਰੀ ਹੁੰਦਾ ਤਾਂ ਫੋਨ ਦੇ ਦੁਆਲੇ ਹੋ ਜਾਂਦੇ ਆ। ਇਹ ਆ ਦੇਖੋ, ਇਹ ਹੋ ਗਿਆ ਹੁਣ ਫਿਨਿਸ਼, ਅਤੇ ਮੈਂ ਇਹਨੂੰ ਫਿਰ ਤੋਂ ਇੱਥੇ ਕੱਢ ਲਿਆ। ਆ ਦੇਖੋ, ਦੇਖੋ ਜੀ ਕਿੰਨਾ ਪਿਆਰਾ ਡਿਜ਼ਾਈਨ ਬਣਿਆ। ਜਦੋਂ ਅਸੀਂ ਇਹਨੂੰ ਛਪਵਾ ਕੇ ਕੱਢਣਾ ਆ ਨਾ ਜੀ, ਉਦੋਂ ਇਹਨੇ ਬਿਲਕੁਲ ਇਕੁਅਲ ਜਾਣਾ ਆ। ਹੁਣ ਤਾਂ ਚਲੋ ਕਿਤੇ ਨਾ ਕਿਤੇ ਕੱਪੜਾ ਘੱਟ ਵੱਧ ਵੱਧ ਵੀ ਮੇਰੇ ਕੋਲ ਲਿਆ ਗਿਆ ਹੈ। ਵੈਸੇ ਮੈਂ ਲਿਆ ਕਾਟਨ ਦਾ ਕੱਪੜਾ ਹੈ ਜਿਹੜਾ ਮੇਰੇ ਕੋਲ ਵੇਸਟ ਸੀਗਾ ਵਾਈਟ ਕਲਰ ਦਾ, ਸਿਰਫ ਇਹ ਤੁਹਾਨੂੰ ਦੱਸਣ ਵਾਸਤੇ, ਹੈ ਨਾ ਜੀ। ਅਤੇ ਉੱਦਾਂ ਇਹਦੇ ਵਾਸਤੇ ਬਹੁਤ ਹੀ ਸੋਫਟ ਜਿਹਾ ਕਿ ਖੱਦਰ ਕੇਸਮੈਂਟ ਪਤਾ ਨਹੀਂ ਇਸ ਤਰ੍ਹਾਂ ਕੁਛ ਕਹਿੰਦੇ ਆ ਉਹਨੂੰ ਕੱਪੜੇ ਨੂੰ। ਤੁਸੀਂ ਬੈਕ ਸਾਈਡ ਦੇਖ ਸਕਦੇ ਹੋ। ਦੇਖੋ, ਜਿੰਨਾ ਅੱਗਿਓਂ ਇਹਨੇ ਭਰੀ ਹੋਈ ਹੈ ਡੱਬੀ ਜੀ, ਓਨੀ ਬੈਕ ਸਾਈਡ ਤੋਂ ਨਹੀਂ ਹੈਗੀ। ਬੈਕ ਸਾਈਡ ਬਹੁਤ ਸਫਾਈ ਹੁੰਦੀ ਹੈ ਜੀ ਇਹਦੀ। ਇਹ ਵਾਲਾ ਜਿਹੜਾ ਟਾਂਕਾ ਹੈ ਨਾ, ਬਹੁਤ ਹੀ ਵਧੀਆ ਆ। ਇਹਨੂੰ ਅਸੀਂ ਫਿਰ ਪਤਾ ਕਿੱਦਾਂ ਬਣਾਉਂਦੇ ਆ? ਜਿੱਦਾਂ ਹੁਣ ਮੈਂ ਆਹ ਦੇਖੋ, ਇਹਨੂੰ ਸਮਝ ਲਓ ਤੁਸੀਂ ਕਿ ਇਹ ਹੈਗੀ ਆ ਵਿੱਚ ਡੱਬੀ, ਇਹ ਵਾਲੀ ਬਾਹਰ ਹੈਗੀ ਆ। ਇੱਕ ਅਸੀਂ ਇੱਥੇ ਪਾਵਾਂਗੇ, ਇੱਕ ਅਸੀਂ ਇੱਥੇ ਪਾਵਾਂਗੇ, ਇੱਕ ਅਸੀਂ ਇੱਥੇ ਪਾਵਾਂਗੇ। ਇਹ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਆਹ ਦੇਖੋ ਜੀ, ਮੈਂ ਤੁਹਾਨੂੰ ਇਸ ਤਰ੍ਹਾਂ ਪਾ ਕੇ ਦਿਖਾਤੇ ਹੋਏ ਆ। ਇਹ ਅਸੀਂ ਇੱਦਾਂ ਵੀ ਪਾ ਸਕਦੇ ਹਾਂ, ਪਰ ਜਦੋਂ ਉਹਨਾਂ ਨੇ ਸਾਨੂੰ ਛਾਪਣ ਵਾਲਿਆਂ ਨੇ ਛਾਪ ਕੇ ਦੇਣਾ ਨਾ ਸਿੰਧੀ ਟਾਂਕੇ ਦਾ ਡਿਜ਼ਾਈਨ, ਉਦੋਂ ਇੱਦਾਂ ਹੋਣਾ ਆ। ਆਹ ਦੇਖੋ, ਆਹ ਜਿਹੜੀ ਚੀਜ਼ ਹੈ ਇਹਦੇ ਨਾਲ ਜੁਆਇੰਟ ਹੋਏਗੀ, ਆਹ ਸਾਰੀਆਂ ਇੱਕ ਦੂਜੇ ਦੇ ਨਾਲ ਜੁਆਇੰਟ ਹੋਣੀਆਂ ਤੇ ਇਹ ਵਿੱਚ ਹੋਏਗੀ, ਫਿਰ ਜਾ ਕੇ ਉਹ ਬਹੁਤ ਹੀ ਵਧੀਆ ਇੱਕ ਫਲਾਵਰ ਜਿਹਾ ਟਾਈਪ ਬਣਦਾ ਆ, ਬਹੁਤ ਸੋਹਣਾ ਲੱਗਦਾ ਉਹ ਬਣਿਆ ਹੋਇਆ। ਤਾਂ ਹੀ ਮੈਂ ਤੁਹਾਨੂੰ ਕਿਹਾ ਨਾ ਕਿ ਮੈਂ ਬਿਨਾਂ ਛਾਪੇ ਤੋਂ ਤੁਹਾਨੂੰ ਕੱਢ ਕੇ ਦਿਖਾਇਆ ਆ, ਇਸ ਕਰਕੇ ਇਹ ਕਈਆਂ ਭੈਣਾਂ ਮੇਰੀਆਂ ਨੂੰ ਹੋ ਸਕਦਾ ਪਸੰਦ ਨਾ ਆਵੇ ਜਿਹੜੇ ਪੁਰਾਣੇ ਨੇ। ਬਾਕੀ ਟਾਂਕਾ ਸੇਮ ਹੀ ਆ, ਟਾਂਕਾ ਇੱਦਾਂ ਹੀ ਕੱਢਦੇ ਆ। ਇਹਦਾ ਜਿਹੜਾ ਜਦੋਂ ਡਿਜ਼ਾਈਨ ਅਸੀਂ ਛਪਾ ਲਾਂਗੇ, ਟਾਂਕਾ ਸਾਨੂੰ ਭਰਨਾ ਆ ਜਾਏਗਾ, ਅਸੀਂ ਇਕੁਅਲ ਹੀ ਉਹਦੇ ਉੱਪਰ ਚੱਲਦੇ ਜਾਣਾ, ਉਹ ਆਪਣੇ ਆਪ ਹੀ ਜਿਹੜਾ ਡਿਜ਼ਾਈਨ ਆ ਕਵਰ ਹੁੰਦਾ ਜਾਏਗਾ। ਇੱਦਾਂ ਦੀ ਕੋਈ ਨਹੀਂ ਹੈਗੀ ਕਿ ਟਾਂਕਾ ਵੀ ਅਜੀਬ ਜਿਹਾ ਲੱਗਾ ਜਾਂ ਕਿੱਦਾਂ ਨਹੀਂ ਹੈ। ਇਹ ਟਾਂਕਾ ਬਹੁਤ ਵਧੀਆ ਹੈ। ਇੱਦਾਂ ਹੀ ਇਹਨੂੰ ਫਿਲ ਕਰਨਾ ਸਾਰੇ ਨੂੰ। ਦੇਖੋ, ਇਹ ਸਾਰਾ ਇੱਦਾਂ ਹੀ ਬਸ ਜਾਲੀ ਜਿਹੀ ਟਾਈਪ ਬਣਦਾ ਆ। ਬਹੁਤ ਹੀ ਪਿਆਰੇ ਸੂਟ ਇਹਦੇ ਕੱਢੇ ਜਾਂਦੇ ਜਿਹੜੇ ਕਿ ਬਹੁਤ ਵਧੀਆ ਲੱਗਦੇ ਨੇ। ਅਤੇ ਇਹਦੀ ਜਿਹੜੀ ਬੈਕ ਸਾਈਡ ਉਹ ਦੇਖੋ, ਬੈਕ ਸਾਈਡ ਵੀ ਕਿੰਨੀ ਸਫਾਈ ਆ। ਇੰਨੀ ਸਫਾਈ ਬੈਕ ਸਾਈਡ, ਉਨੀ ਹੀ ਸਫਾਈ ਜਿਹੜੀ ਸਾਨੂੰ ਇਹਦੇ ਅੱਗੇ ਚਾਹੀਦੀ ਆ। ਅਗਰ ਮੇਰੀਆਂ ਕਿਸੇ ਭੈਣਾਂ ਨੂੰ ਸਮਝ ਨਹੀਂ ਆਈ ਜਾਂ ਕੋਈ ਵੀ ਹੈ ਨਾ ਡਾਊਟ ਹੈ ਤੁਹਾਡੇ ਮਨ ਦੇ ਵਿੱਚ, ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਤੁਹਾਨੂੰ ਫਿਰ ਦੱਸਾਂ। ਜੇ ਮੈਂ ਗਲਤ ਕੀਤਾ ਹੈ, ਤੁਸੀਂ ਮੈਨੂੰ ਸਹੀ ਦੱਸੋ, ਠੀਕ ਹੈ ਜੀ? ਅਤੇ ਤੁਸੀਂ ਮੈਨੂੰ ਦੁਬਾਰਾ ਵੀ ਪੁੱਛ ਸਕਦੇ ਹੋ। ਅਤੇ ਤੁਸੀਂ ਵਧੀਆ ਵਧੀਆ ਐਂਕਰ ਦਾ ਥਰੈਡ ਲੈ ਕੇ, ਅਤੇ ਬਹੁਤ ਹੀ ਹਰ ਇੱਕ ਤਰ੍ਹਾਂ ਦੇ ਕਲਰ ਦੀ ਇਹ ਮਿਲ ਜਾਂਦਾ ਥਰੈਡ, ਤੁਸੀਂ ਹਰ ਤਰ੍ਹਾਂ ਦੀ ਆਪਣੇ ਸੂਟ ਦੇ ਉੱਪਰ ਕਢਾਈ ਕਰ ਸਕਦੇ ਹੋ। ਮੈਨੂੰ ਬਹੁਤ ਸਾਰੇ ਹੋਰ ਵੀ ਡਿਜ਼ਾਈਨ ਆਉਂਦੇ ਆ, ਉਹ ਵੀ ਮੈਂ ਹੌਲੀ ਹੌਲੀ ਤੁਹਾਡੇ ਕੋਲ ਲੈ ਕੇ ਆਉਂਗੀ। ਅੱਜ ਲਈ ਤੇ ਇਹੀ ਪਾਰਟ ਵਨ ਤੁਹਾਡੇ ਲਈ ਆ, ਠੀਕ ਹੈ ਜੀ? ਮਿਲਦੇ ਆ ਕਿਸੇ ਨਵੇਂ ਆਈਡੀਆ ਦੇ ਨਾਲ ਅਤੇ ਕਿਸੇ ਨਵੇਂ ਟ੍ਰੈਂਡ ਦੇ ਨਾਲ। So thank you.